ਉਹ ਦਿਨ ਨਹੀਂ ਕਦੇ ਆਉਂਦੇ ਮੁੜ ਕੇ, ਹੈ ਨਾ ਓਏ?
ਨਾ, ਬੀਤਿਆ ਵੇਲਾ ਨਹੀਂ ਵਾਪਸ ਆਉਂਦਾ।
ਵਾਪਸ ਨਹੀਂ ਆਉਂਦਾ, ਹਨਾ, ਸਹੀ ਗੱਲ ਆ, ਬਹੁਤ ਨਜ਼ਾਰੇ ਲੈਤੇ ਸੀ ਯਾਰ।
ਪੁਰਾਣੀਆਂ ਯਾਦਾਂ।
ਘਰ ਉਹ ਫੌਜੀ ਕਾ ਸੀਗਾ ਉਹਨਾਂ ਦਾ ਆਪਣੇ ਕੱਚਾ ਜਿਹਾ ਪਰਲੇ ਪਾਸੇ ਜਮਾ ਕੁੱਪਿਆ।
ਹਾਂ, ਉਹਦੇ ਨਾਲ ਕਿੱਦਾਂ ਦੇ ਖਾਲ।
ਹਾਂ, ਖਾਲ ਹੁੰਦਾ ਸੀ।
ਬਹਿ ਕੇ ਖਾਲ ਤੇ ਪੱਟੀਆਂ ਪੋਚ ਕੇ ਲਿਆਉਂਦੇ ਹੁੰਦੇ।
ਹਾਂ, ਨਾਥਾਂ ਦਾ ਫੌਜੀ ਜਿਹੜਾ, ਭੋਲਾ ਫੌਜੀ ਜਿਹੜਾ। ਨਾ, ਉਹਦਾ ਹੁੰਦਾ ਬਿੱਟੇ ਕਾ ਸਰਪੰਚ ਕਾ।
ਬਿੱਟੇ ਸਰਪੰਚ ਕਾ। ਸਹੀ ਗੱਲ ਆ। ਉਹ ਸਕੂਲ ਨਾ ਬਣ।
ਉਹ ਜਿਹੜਾ ਵਾਹਣ ਪਿਛਲੇ ਪਾਸੇ ਗਰਾਊਂਡ ਵਾਲਾ ਹੈ, ਉਦੋਂ ਉਹ ਵਾਹੁੰਦੇ ਹੁੰਦੇ ਸੀ।
ਉਹ ਬੀਜਦੇ ਹੁੰਦੇ ਸੀ, ਉਹ ਅੱਧ ਦਾਨ ਦਿੱਤਾ।
ਹਾਂ, ਠੇਕੇ ਤੇ ਲੱਗਦਾ।
ਆਧੀਆਂ ਨੇ।
ਵੀਡੀਓ ਬਣਾਈ ਨੇ ਕਿਤੇ ਪੁਰਾਣੇ ਗੱਲਾਂ ਤੇ ਨਹੀਂ ਬਣਾਈ।
ਤੇ ਹੋਰ ਹੁਣ।
4 ਕਿੱਲੇ ਸੀ ਉਹ।
ਹਾਂ, 4 ਕਿੱਲੇ। ਦਾਨ ਵੀ ਉਹਨਾਂ ਨੇ ਦਿੱਤਾ।
ਸਾਰਾ ਸਕੂਲ ਵਾਲਾ ਥਾਂ ਵੀ ਉਹਨਾਂ ਦਾ।
ਹਾਂ।
ਬਹੁਤ ਵੱਡੀ ਗੱਲ ਆ ਬਾਈ, ਕੋਈ ਕਿਸੇ ਨੂੰ ਮੰਜਾ ਨਹੀਂ ਦਿੰਦਾ।
ਦਿੱਤਾ, ਹਾਂ, ਸਰਕਾਰੀ।
ਬੁੜੇ ਅੱਗੇ ਪੁਰਾਣੇ ਦਲੇਰ ਹੁੰਦੇ ਸੀ। ਘਰੇਲੂ ਗਹਿਣੇ ਨਹੀਂ ਦੇਖ ਦਿੱਤੇ ਸੀ ਦੋ ਤਿੰਨ ਕਿੱਲੇ।
ਗੁਰਦੁਆਰੇ ਨੇ ਦਿੱਤਾ ਸੀ।
ਸਹੀ ਹੈ ਨਾ ਜੀ ਤਾਂ?
ਹੁਣ ਸਾਲਾ ਵੱਟ ਵੀ ਨਹੀਂ ਉਹ ਕਰਦਾ।
ਸਹੀ ਹੈ, ਸਹੀ ਹੈ।
ਵੱਟ ਵੀ ਨਹੀਂ ਵੱਢਣ ਦਾ ਹੁਣ।
ਹਾਂ।
ਆ ਮੈਂ ਤੈਨੂੰ ਦੱਸਿਆ ਹੀ, ਮੈਂ ਕਿਹਾ ਅੰਬ ਵਾਲੇ।
ਹੁਣ ਬਈ ਐਂ ਲੱਗਦਾ ਵੀ ਕਿਵੇਂ ਤੁਰ ਕੇ ਜਾਵਾਂਗੇ ਤੇ ਲੱਕਾਂ।
ਨਹੀਂ ਦੇਖੀ ਜਾਂਦਾ।
ਵੱਜ ਗਈ ਨੋਵਾ ਚ, ਟਰੱਕ ਮਾਰਿਆ।
ਪਰੇ ਹੋ ਜਾਓ ਤੁਸੀਂ ਵੀ।
ਉਧਰ ਵੱਜ ਗਿਆ ਟਰੱਕ ਮੈਨੂੰ ਲੱਗਦਾ।
ਭੈਣ ਦੀ ਯਾਰ, ਤੇ ਆਹ ਪੂਰੀ
ਨੋਵਾ ਚ ਲੱਗੀ ਆ।
ਨੋਵਾ ਕਿੱਥੇ?
ਉਹ ਗਈ ਨੋਵਾ ਵਾਲਾ।
ਉਹ ਮੂਹਰਲੀ।
ਲੈ ਵੀ ਦੋਸਤੋ, ਆਪਾਂ ਆਏ ਸੀਗੇ ਉੱਥੋਂ, ਚੱਲ ਪਏ ਸੀ, ਆ ਗਏ ਸਰਹੰਦ। ਸਰਹੰਦ ਤੋਂ ਹੁਣ ਆਪਾਂ ਦੁਬਾਰਾ ਸਰਹੰਦ ਚ ਲੰਗਰ ਛਕ ਕੇ ਇੱਥੋਂ ਤੇ ਆਪਾਂ ਟੋਡਰ ਮੱਲ ਦੀ ਹਵੇਲੀ ਵੱਲ ਆ ਗਏ। ਵੈਸੇ ਹੋ ਤਾਂ ਹਨੇਰਾ ਗਿਆ, ਪਰ ਕਹਿੰਦੇ ਵੀ ਇਹ ਦੇਖਣੀ ਆਪਣੇ ਵਾਸਤੇ ਠੀਕ ਹੈ, ਤਾਂ ਕਰਕੇ ਇੱਧਰ ਨੂੰ ਤੁਰ ਪਏ ਵੀ ਚੱਲ ਦੇਖ ਕੇ ਆਈਏ। ਹੁਣ ਆਪਾਂ ਸਰਹੰਦ ਦੁਬਾਰਾ, ਤੁਹਾਨੂੰ ਦੱਸਿਆ ਸੀਗਾ ਵੀ ਉੱਥੋਂ ਚੱਲ ਪਏ ਸੀ ਨੈਣਾ ਦੇਵੀ ਤੋਂ, ਤੇ ਟੋਡਰ ਮੱਲ ਦੀ ਹਵੇਲੀ ਹੈ ਜਿਹੜੀ, ਇਹ ਦੇਖਣ ਆ ਗਏ। ਇਹ ਆਪਣਾ ਜਿਹੜਾ ਪੁਰਾਣਾ ਇਤਿਹਾਸ ਹੈਗਾ, ਇਹਨੂੰ ਹੌਲੀ ਹੌਲੀ ਕਰਕੇ ਖਤਮ ਕਰਿਆ ਜਾ ਰਿਹਾ ਹੈ। ਤੇ ਜਮਾਂ ਦੇਖੋ ਗਿਰ ਗਈ ਸਾਰੀ, ਇੱਟ ਇੱਟ ਕਰਕੇ ਡਿੱਗਦੀ ਹੈਗੀ ਤੇ ਕੋਈ ਸਾਂਭ ਸੰਭਾਲ ਨਹੀਂ। ਵੈਸੇ ਹੁਣ ਕੰਮ ਤਾਂ ਇੱਧਰ ਚੱਲਿਆ ਹੈਗਾ ਦੇਖੋ, ਪਰ ਜੇ ਕਿਤੇ ਗੌਰ ਕਰੀ ਹੁੰਦੀ, ਇਹ ਹੱਲਣੀ ਨਹੀਂ ਸੀ, ਇਸੇ ਤਰ੍ਹਾਂ ਹੀ ਰਹਿੰਦੀ। ਕਿਸੇ ਨੇ ਉਦੋਂ ਗੌਰ ਨਹੀਂ ਕਰੀ, ਇਹ ਸਾਂਭੀ ਨਹੀਂ ਗਈ। ਜੇ ਕਿਤੇ ਉਦੋਂ ਸਾਂਭੀ ਹੁੰਦੀ ਨਾ, ਤੇ ਬਹੁਤ ਇਹ ਅੱਜ ਸਕੂਨ ਵਾਲੀ ਗੱਲ ਸੀ, ਮਾਣ ਵਾਲੀ ਗੱਲ ਸੀਗੀ ਆਪਣੇ ਵਾਸਤੇ ਵੀ ਯਾਰ ਆਪਾਂ ਆਪਣਾ ਇਤਿਹਾਸ ਵੀ ਨਹੀਂ ਸਾਂਭ ਸਕਦੇ। ਉਹ ਦੇਖੋ ਪੜ੍ਹ ਕੇ, ਆਪਾਂ ਉੱਤੇ ਵੀ ਪੜ੍ਹ ਕੇ ਦੇਖਦੇ ਆਂ, ਕਈ ਵਾਰੀ ਕਿਸੇ ਗੱਲ ਦੀ ਨਹੀਂ ਨੌਲੇਜ ਹੁੰਦੀ, ਇਹ ਤੇ ਕੀ ਕੀ ਲਿਖਿਆ ਹੈਗਾ। ਅੱਗੇ ਹੋ ਕੇ ਦੇਖਦੇ ਆਂ।
ਸੇਵਕ ਕੋ ਸੇਵਾ ਵੀ ਨਹੀਂ ਆਈ ਹੈ ਵੀ। ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਪ੍ਰਸਤੀ ਹੇਠ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਜਹਾਜ਼ੀ ਹਵੇਲੀ ਦੀ ਸੇਵਾ ਦਾ ਮਹਾਨ ਕਾਰਜ ਕੀਤਾ ਜਾ ਰਿਹਾ ਹੈ। ਜਹਾਜ਼ੀ ਹਵੇਲੀ ਦਾ ਕੰਮ ਤਿੰਨਾਂ ਫੇਸਾਂ ਵਿੱਚ ਭਾਰਤ ਦੀ ਪ੍ਰਸਿੱਧ ਏਜੰਸੀ ਸਿੰਕ SACC ਅਤੇ ਲਖਨਊ ਵੱਲੋਂ ਕੀਤਾ ਜਾ ਰਿਹਾ ਹੈ। ਇਹ ਸਾਰਾ ਕਾਰਜ ਪੁਰਾਤਨ ਵਿਭਾਗ, ਪੰਜਾਬ ਸਰਕਾਰ ਦੀ ਦਿਸ਼ਾ ਨਿਰਦੇਸ਼ਾਂ ਹੇਠ ਹੋ ਰਿਹਾ ਹੈ। ਕਹਿਣ ਦਾ ਭਾਵ ਇਹਨਾਂ ਨੇ ਕੀ ਕੀ ਕੀਤਾ ਸੀਗਾ। ਇਹ ਜੇ ਕਿਤੇ ਤੁਹਾਨੂੰ ਪਹਿਲਾਂ ਵੀ ਦੱਸਿਆ, ਸਾਂਭੀ ਹੁੰਦੀ ਨਾ, ਇਹ ਹੱਲਣੀ ਨਹੀਂ ਸੀਗੀ। ਇਹਦੀ ਸਾਂਭ ਸੰਭਾਲ ਆਪਣੇ ਪੰਜਾਬੀਆਂ ਨੇ, ਸਿੱਖ ਕੌਮ ਨੇ ਖੈਰ ਗੌਰ ਨਹੀਂ ਕਰੀ, ਇਹਦੇ ਵੱਲ ਧਿਆਨ ਹੀ ਨਹੀਂ ਕਿਸੇ ਦਾ ਗਿਆ, ਤੇ ਨਹੀਂ ਇਹ ਅੱਜ ਗਿਰਨੀ ਨਹੀਂ ਸੀ। ਏਦੂੰ ਪੁਰਾਣੀਆਂ ਪੁਰਾਣੀਆਂ ਹਵੇਲੀਆਂ ਖੜੀਆਂ ਤੇ ਇਹ ਤਾਂ ਖੈਰ ਮੈਨੂੰ ਲੱਗਦਾ ਵੀ ਬਾਬੇ ਨਾਨਕ ਵੇਲੇ ਦੀਆਂ ਵੀ ਉੱਥੇ ਪਾਕਿਸਤਾਨ 'ਚ ਹਜੇ ਜਿਹੜੀਆਂ ਚੀਜ਼ਾਂ ਖੜੀਆਂ, ਤੇ ਇਹ ਤਾਂ ਕਹਿੰਦੇ ਵੀ ਉਦੋਂ ਬਹੁਤ ਟਾਈਮ ਬਾਅਦ ਦਾ ਹੋਇਆ। ਅਗਰ ਜੇਕਰ ਇਹ ਸੰਭਾਲ ਲਈ ਹੁੰਦੀ, ਅੱਜ ਇਹਦਾ ਇਹ ਹਾਲ ਨਾ ਹੁੰਦਾ, ਬਹੁਤ ਵਧੀਆ ਹੋਣੀ ਸੀ, ਸਿੱਖ ਕੌਮ ਵਾਸਤੇ ਮਾਣ ਵਾਲੀ ਗੱਲ ਹੋਣੀ ਸੀ। ਪਰ ਹੁਣ ਖੈਰ ਇੱਧਰਲੇ ਪਾਸੇ ਕੰਮ ਜ਼ਰੂਰ ਚੱਲੀ ਜਾਂਦਾ ਹੈ। ਸ਼ਾਇਦ ਹਵੇਲੀ ਦੀ ਹੀ ਹੈਗਾ ਜਗ੍ਹਾ, ਇਹ ਹਵੇਲੀ ਦੀ ਹੈ, ਪਰ ਹੁਣ ਉਹ ਗੱਲ ਨਹੀਂ ਬਣਨੀ। ਆਹ ਦੇਖੋ ਕਿਵੇਂ ਸੀ ਪਹਿਲਾਂ, ਕਿੱਦਾਂ ਹਨਾ, ਤੇ ਹੁਣ ਉਹ ਬਾਅਦ ਚ ਇਹਦੇ ਰੰਗ ਢੰਗ ਬਦਲਤਾ ਜੇ, ਫਿਰ ਪਤਾ ਹੀ ਨਹੀਂ ਲੱਗਣਾ ਇਹਦਾ ਵੀ ਕਿਵੇਂ ਸੀ, ਕੀ ਗੱਲਬਾਤ ਸੀ। ਕਿੱਥੇ ਉਹੀ ਚੀਜ਼ ਇਹਦੀ, ਜੇ ਕਿਤੇ ਉਹਦੀ ਸਾਂਭ ਸੰਭਾਲ ਕੀਤੀ ਹੁੰਦੀ, ਇਹਦੀ ਇੱਟ ਵੀ ਨਹੀਂ ਹਿੱਲਣੀ ਸੀ। ਇਹ ਗੁਰੂ ਘਰ ਦੇ ਮਹਾਨ ਸੇਵਕ ਦੀਵਾਨ ਟੋਡਰ ਮੱਲ ਜੀ ਦੀ, ਜਿਨ੍ਹਾਂ ਨੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਾਲੇ ਸਥਾਨ ਤੇ ਸੋਨੇ ਦੀਆਂ ਮੋਹਰਾਂ ਧਰੀਆਂ ਸੀ। ਉੱਤੇ ਸੋਨੇ ਦੀਆਂ ਮੋਹਰਾਂ ਧਰ ਕੇ ਉਹਨਾਂ ਨੇ ਉਹ ਧਰਤੀ ਖਰੀਦੀ ਸੀ ਮਾਤਾ ਗੁਜਰੀ ਜੀ ਅਤੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦਾ ਅੰਮ੍ਰਿਤ ਸੰਸਕਾਰ ਕਰਨ ਲਈ। ਇਹ ਉਹ ਹਵੇਲੀ ਹੈ ਮੱਲ ਟੋਡਰ ਮੱਲ ਦੀ, ਜਿਹੜਾ ਗੁਰੂ ਘਰ ਦੇ ਮਹਾਨ ਸੇਵਕ ਦੀਵਾਨ ਟੋਡਰ ਮੱਲ ਜੀ, ਜਿਨ੍ਹਾਂ ਨੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਾਲੇ ਸਥਾਨ ਤੇ ਸੋਨੇ ਦੀਆਂ ਮੋਹਰਾਂ ਧਰ ਕੇ ਉਹਨੀ ਧਰਤੀ ਖਰੀਦੀ ਸੀ ਤੇ ਮਾਤਾ ਗੁਜਰੀ ਜੀ ਅਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ ਅੰਤਿਮ ਸੰਸਕਾਰ ਕੀਤਾ ਸੀ ਉੱਥੇ। ਕਿਸੇ ਸਮੇਂ ਉਹਨੇ ਸੋਨੇ ਦੀਆਂ ਮੋਹਰਾਂ ਧਰ ਕੇ ਉਹ ਜਗ੍ਹਾ ਲੈਤੀ ਸੀ। ਇਹ ਉਹ ਟੋਡਰ ਮੱਲ ਦੀ ਹਵੇਲੀ ਹੈ ਤੇ ਆਪਾਂ ਇਹਦਾ ਹਾਲ ਦੇਖ ਲਓ ਕੀ ਕਰਿਆ ਪੰਜਾਬੀਆਂ ਨੇ। ਜੇ ਕਿਤੇ ਇਹਦੀ ਸਾਂਭ ਸੰਭਾਲ ਕੀਤੀ ਹੁੰਦੀ। ਇਹ ਮੇਰਾ ਖਿਆਲ ਹੈ ਵੀ ਇੱਕ, ਦੋ, ਤਿੰਨ, ਚਾਰ, ਪੰਜ, ਛੇ ਮੰਜ਼ਲੀ ਹਵੇਲੀ ਹੈਗੀ।
ਹਨੇਰਾ ਬਹੁਤ ਹੈ, ਟਾਈਮ ਹੁਣ 7 ਵੱਜ ਗਏ। ਆਹ ਥੱਲੜੀ ਮੰਜ਼ਿਲ ਹੈ। ਆ ਦੇਖੋ, ਆ ਲਾਈਟ ਲਾਇਓ ਮਾੜੀ ਜਿਹੀ ਹੈਗੀ। ਆ ਦੇਖੋ ਛੱਤ, ਹੱਥ ਲੱਗਦੇ ਨਾਲ। ਇਹ ਤਾਂ ਖੈਰ ਥੱਲੇ ਮਿੱਟੀ ਮੁੱਟੀ ਆ ਗਈ, ਮੀਂਹਾਂ ਮੂੰਹਾਂ ਦਾ ਪਾਣੀ ਆ ਗਿਆ। ਜਦੋਂ ਸਾਂਭ ਸੰਭਾਲ ਨਹੀਂ ਕੀਤੀ ਇਹਦੇ ਪਾਣੀ ਨਾਲ, ਮੀਂਹਾਂ ਦੇ ਨਾਲ ਇਹ ਖਰ ਖਰ ਕੇ ਭਰ ਗਈ।
ਆਹ ਤਾਂ ਬਈ ਬਹੁਤ ਸਿਰਾ ਕੰਮ ਆ ਟੋਡਰ ਮੱਲ ਦਾ ਯਾਰ।
ਇਹ ਰਸੋਈ ਦਾ ਕਮਰਾ ਸੀਗਾ ਟੋਡਰ ਮੱਲ ਦਾ।
ਆਹ ਸੀ ਰਸੋਈ ਇੱਧਰ।
ਰਸੋਈ ਦਾ ਉਹ ਸੀ ਬਈ ਅੱਗੇ।
ਆ ਸੀ ਰਸੋਈ ਦਾ ਕਮਰਾ ਕਿੱਥੇ ਆ?
ਆਹ ਕੀ ਹੈ?
ਦੇਖਦੇ ਆ ਪੜ੍ਹ ਕੇ।
ਓਏ ਆ ਕੇ ਉੱਤੇ ਜਾਣ ਤੂੰ ਆਹ ਓਏ ਆ ਕੀ ਰੱਖ ਦਿੱਤੂ।
ਚੁੱਲ੍ਹਾ, ਇੱਥੇ ਚੁੱਲ੍ਹਾ ਸੀ। ਛੱਤਾਂ ਵਿੱਚ ਬਣੀ ਧੂੰਆਂ ਕੱਢਣ ਲਈ ਚਿਮਨੀ, ਛੱਤ ਵਿੱਚ ਧੂੰਆਂ ਕੱਢਣ ਲਈ ਚਿਮਨੀ ਬਣੀ ਹੈ। ਇਹ ਰਸੋਈ ਸੀਗੀ। ਆਹ ਦੇਖੋ ਇੱਧਰ ਵੀ ਪਤਾ ਨਹੀਂ ਕੀ ਬਣਾਇਆ ਹੋਇਆ ਸੀਗਾ। ਕਿਸੇ ਸਮੇਂ ਦਾ ਟੋਡਰ ਮੱਲ ਬਹੁਤ ਵੱਡਾ ਕੋਈ ਉਹ ਹੋਣਾ ਹੈ, ਰਾਜਾ ਮਹਾਰਾਜਾ ਹੀ ਮੰਨੋ, ਬਹੁਤ ਪੈਸੇ ਵਾਲਾ ਬੰਦਾ, ਸ਼ਾਹੂਕਾਰ ਕਹਿੰਦੇ ਨੇ ਜਿਹਨੂੰ, ਜਿਹਨੇ ਏਡੀ ਹਵੇਲੀ ਪਾਤੀ ਸੀ। ਹਵੇਲੀ ਪਾ ਕੇ ਦਿੱਤੀ ਸੀ ਗਾਹਾਂ ਉਹਨਾਂ ਨੇ, ਧਰਤੀ ਵੀ ਸੋਨੇ ਦੀਆਂ ਮੋਹਰਾਂ ਧਰ ਕੇ ਉਨੀ ਖਰੀਦ ਲਈ ਸੀ।
ਹਨੇਰੇ ਚ ਹਜੇ ਦਿਸਦੀ ਨਹੀਂ।
ਹਾਂ, ਹਨੇਰੇ ਚ ਘਰ ਦਿਸਦੀ ਬਹੁਤ ਘੱਟ ਹੈ, ਜੇ ਕਦੇ ਹੋ ਸਕਿਆ ਤੁਹਾਨੂੰ ਦਿਨੇ ਦਿਖਾ ਕੇ ਰਵਾਂਗੇ।
ਕਬੂਤਰ ਬੈਠੇ ਆ, ਫੜ ਕੇ ਲਿਆ ਕੇ ਦੇਵਾਂ ਜੋ ਤੂੰ ਕਬੂਤਰ ਇੱਕ ਅੱਧਾ ਚ।
ਓਏ ਓਏ, ਆਪਾਂ ਦੂਜੇ ਮੰਜ਼ਿਲ ਤੇ।
ਇਹ ਆਹ ਕਮਰਾ ਵੀ ਸਪੈਸ਼ਲ ਸ਼ਾਇਦ ਕਹਿੰਦੇ ਲਾਂਗਰੀ ਦਾ ਸੀਗਾ।
ਇਹ ਨੌਕਰਾਂ ਦਾ ਕਮਰਾ ਸੀ ਜੀ।
ਤੇ ਉਹ ਕਬੂਤਰ ਦੇਖੋ ਬੈਠੇ।
ਜਾ ਕੇ ਉੱਤੇ।
ਉਤਲੀ ਮੰਜ਼ਿਲ ਤੇ ਜਾਣ ਨੂੰ ਜਗ੍ਹਾ।
ਨੌਕਰਾਂ ਦਾ ਕਮਰਾ ਇਹ।
ਇੱਧਰ ਦੀ ਰਸਤਾ ਉੱਪਰ ਵੱਲ ਜਾ ਰਿਹਾ ਹੈਗਾ। ਆ ਤਾਂ ਸ਼ਾਇਦ ਪੌੜੀਆਂ ਬਾਅਦ ਚ ਬਣਾਈਆਂ ਤਾਂ ਚੜ੍ਹਨ ਨੂੰ। ਥੱਲੜੀ ਮੰਜ਼ਿਲ ਤਾਂ ਜਮਾਂ ਦੱਬ ਹੀ ਦਿੱਤੀ।
ਇੱਟਾਂ ਨਿੱਕੀਆਂ।
ਇਹ ਦੂਜੀ ਮੰਜ਼ਿਲ ਆ ਗਈ। ਬਹੁਤ ਜ਼ਿਆਦੇ ਦੂਜੀ ਮੰਜ਼ਿਲ ਦੀ ਆ ਤਾਂ ਛੱਤ ਇੱਧਰਲੀ ਤੇ ਡਿੱਗੀ ਹੋਈ ਹੈ, ਤਾਂ ਵਾਲੀ ਖੈਰ ਖੜੀ ਹੈ। ਗੋਲਾਈ ਚ ਪਾਈ ਹੋਈ ਹੈ ਛੱਤ। ਇੱਟਾਂ ਦੇਖੋ ਕਿਵੇਂ ਗੋਲ ਗੋਲ ਫੁੱਲ ਜਿਹਾ ਬਣਾ ਕੇ ਲਾਈਆਂ। ਬਹੁਤ ਕਿਸੇ ਟਾਈਮ ਦੀ ਬਹੁਤ ਸੋਹਣੀ ਜਗ੍ਹਾ ਸੀ ਇਹ, ਬਹੁਤ ਜ਼ਿਆਦਾ ਸੋਹਣੀ ਤੇ ਮਸ਼ਹੂਰ। ਸ਼ਾਹੂਕਾਰ ਦੀ ਸੀਗੀ ਜੇ, ਆਮ ਬੰਦਾ ਤਾਂ ਕਹਿੰਦੇ ਉਹਨਾਂ ਟਾਈਮਾਂ 'ਚ ਕੁਝ ਕਰ ਨਹੀਂ ਸਕਦਾ ਸੀ।
ਇੱਧਰ ਨਾ ਡਿੱਗ ਪਿਆ।
ਉਹ ਉਧਰ ਉਹ ਸ਼ੁਰੂ ਤੋਂ ਕਿ ਪੁੱਗੇ ਰਹਿੰਦਾ ਸੀ ਕਿੱਧਰ ਹੈ?
ਉਹ ਦੇਖ ਲਾ ਪਿੱਛੇ।
ਇੱਥੋਂ ਦੀ, ਇੱਥੋਂ ਦੀ।
ਆ ਜਾ ਮੰਤਰੀ, ਆ ਜਾਓਗੇ।
ਇੱਧਰ ਵੀ ਆਇਆ।
ਆ ਗਿਆ ਨਾ, ਆਇਆ ਕਿ ਆਇਆ ਨਹੀਂ?
ਆ ਬੋਲੇ ਨਹੀਂ ਆ।
ਜੇ ਡਿੱਗ ਪਿਆ ਥੱਲੇ।
ਆ ਦੇਖੋ, ਆਹ ਦਰਬਾਰ ਹੋ ਗਿਆ ਇਹਦਾ ਹਨਾ।
ਤਿਆਰ ਹੋਣੀ ਇਧਰੋਂ ਵੀ ਹੋਣੀ ਹੈ, ਜਿਵੇਂ ਕਿ
ਬਾਹਰ ਵੀ ਸਿੱਖ ਕੰਮ ਕਰਦੇ ਆ ਸ਼੍ਰੋਮਣੀ ਕਮੇਟੀ ਦੇ, ਜਿਹੜੇ ਬਾਹਰ ਬੈਠੇ ਆ, ਮਤਲਬ ਕੈਨੇਡਾ ਅਮਰੀਕਾ ਬੰਦੇ ਬੈਠੇ, ਉਹ ਪੈਸਾ ਗਰਾਹੀ ਨਹੀਂ ਮੰਗੀ, ਇਹ ਤੋਂ ਲਿਖਿਆ ਪਿਆ ਇਹ।
ਬਣਾ ਵੀ ਉਵੇਂ ਹੀ ਦੇਣਗੇ। ਨਾ, ਬਣਾ ਵੀ ਉਵੇਂ ਹੀ ਦੇਣਗੇ।
ਬਣਾਉਣਗੇ ਉਹ ਕੱਲੀ ਨਕਸ਼ਾ।
ਆ ਦੇਖੋ ਜੋ ਤੂੰ
ਢਹੀ ਹੋਈ ਹੈ, ਚਾਰ ਮੰਜ਼ਲੀ ਹੈ।
ਕਿੱਥੇ ਲਿਖਿਆ ਹੋਇਆ ਥੱਲੇ?
ਉਹ ਮੂਹਰੇ ਲਿਖਿਆ ਹੋਇਆ।
ਪੰਜ ਛੇ ਮੰਜ਼ਲੀ ਹੈ, ਦੋਵੇਂ ਦਿਸੀ ਤਾਂ ਜਾਂਦੀ ਹੈ ਪੰਜ ਮੰਜ਼ਲੀ।
ਆ ਲਵਾ ਦੀ ਓਏ, ਆਏ ਓਏ।
ਤੂੰ ਆ ਸੀ।
ਸੁਣਨ ਦੇ ਵਿੱਚ ਆਇਆ ਇਹਨੂੰ ਤਿਆਰ ਕਰਨ ਚ ਹੁਣ ਬਾਹਰਲੀ ਕੰਪਨੀ ਨੇ ਕਿਸੇ ਨੇ ਠੇਕਾ ਲਿਆ ਹੈਗਾ ਤੇ ਪੈਸੇ ਵੀ ਕਹਿੰਦੇ ਬਾਹਰੋਂ ਇੰਜੀਨੀਅਰਾਂ ਵਗੈਰਾ ਵੱਲੋਂ ਬਾਹਰਲਿਆਂ ਦੇਸ਼ਾਂ ਚੋਂ ਆਉਂਦੇ, ਇੱਥੇ ਕਿਸੇ ਤੋਂ ਉਗਰਾਹੀ ਨਹੀਂ ਮੰਗੀ, ਨਾ ਕਿਸੇ ਤੋਂ ਕਹਿੰਦੇ ਮੰਗੇ ਆ, ਉਹ ਤਿਆਰ ਕਰਾਉਂਦੇ ਆ। ਸੁਣਨ ਚ ਆਇਆ, ਪੱਕਾ ਆਪਾਂ ਨੂੰ ਪਤਾ ਨਹੀਂਗਾ। ਆ ਹੁਣ ਇੱਥੇ ਸੁਣਿਆਗਾ ਵੀ ਇਹਦੇ ਵਾਸਤੇ ਕੋਈ ਉਗਰਾਹੀ ਨਹੀਂ ਮੰਗੀ ਕੋਈ ਇੱਥੋਂ ਬਾਹਰੋਂ, ਸਾਰਾ ਪੈਸਾ ਬਾਹਰੋਂ ਹੀ ਆਉਂਦਾ, ਬਾਹਰਲੀ ਇਹਨੂੰ ਏਜੰਸੀ ਹੈ ਜਿਹੜੀ ਤਿਆਰ ਕਰਦੀ ਹੈ, ਜਿਹਨੇ ਸੇਮ ਹੀ ਬਣਾਉਣਾ ਉਵੇਂ ਜਿਕਰਾ।
ਠੀਕ ਹੈ ਜੀ।
ਉਹਨਾਂ ਦੀ ਹਵੇਲੀ ਹੈ। ਪਹਿਲਾਂ ਜਿੱਦਾਂ ਕਹਿੰਦੇ ਸਿੱਧੀਆਂ ਮੋਹਰਾਂ ਵਿਛਾ ਕੇ ਦਿਓ, ਤਾਂ ਜਗ੍ਹਾ ਮਿਲੇਗੀ ਸੰਸਕਾਰ ਕਰਨ। ਫਿਰ ਦੂਜੇ ਨੇ ਸਿੱਧੀਆਂ ਮੋਹਰਾਂ ਵਿਛਾ ਕੇ ਜਗ੍ਹਾ, ਹੁਣ ਜਗ੍ਹਾ ਲੈ ਲੈ ਕੇ ਹਮ ਫਿਰ ਮੁੱਕਰ ਜਾਓ। ਕਹਿੰਦਾ ਨਹੀਂ, ਇਸ ਤਰ੍ਹਾਂ ਵੱਖੀ ਪਰਨੇ ਕਰ ਰੱਖ ਕੇ ਦਿਓ ਮੋਹਰਾਂ।
ਠੀਕ ਹੈ ਜੀ।
ਫਿਰ ਉਹਨਾਂ ਆਪਣੀ ਇਹ ਜਿਹੜੀ ਹਵੇਲੀ ਘਰ ਸੀ ਉਹਦਾ, ਹਾਂ, ਆਪਾਂ ਤੇ ਘਰ ਹੀ ਕਰਨਾ ਹਵੇਲੀ ਵੀ ਤੇ। ਹਾਂ। ਠੀਕ ਹੈ। ਫਿਰ ਉਹ ਉਹਨੇ ਆਪਣੀ ਗਿਰਵੀ ਰੱਖੀ ਉਹਨੇ। ਹਾਂ। ਉਹਨੇ ਤੇ ਮੋਹਰਾਂ ਹੋਰ ਇਕੱਠੀਆਂ ਕੀਤੀਆਂ ਉਹਨੇ। ਹਾਂ। ਫਿਰ ਉਹਨੇ ਭਈ ਸੰਸਕਾਰ ਕੀਤਾ ਸਾਹਿਬ।
ਇਹਦੀ ਉਹ ਐਂ ਲਾ ਲਓ ਜੀ ਵੀ ਕੇਅਰ ਨਹੀਂ ਕਰੀ ਕਿਸੇ ਨੇ, ਹਨਾ? ਹੁਣ ਕਿਹਨੇ ਕਰੀ ਇਹ ਗੌਰ?
ਹੁਣ ਉਹ ਫੈਡਰੇਸ਼ਨ ਉਹ ਲਿਖਿਆ ਹੋਇਆ ਉੱਤੇ।
ਬਾਹਰ ਦੇ ਸਾਰੇ ਬੰਦੇ।
ਹਾਂ, ਬੰਦੇ ਅੰਦਰ।
ਬਾਹਰੋਂ NRI ਬੰਦੇ।
ਉਹਨਾਂ ਨੂੰ, NRI ਬੰਦਿਆਂ ਨੂੰ ਪਤਾ।
ਸ਼੍ਰੋਮਣੀ ਕਮੇਟੀ ਦੇ ਅੰਦਰ ਹੀ ਹੁੰਦੀ ਹੈ ਜੀ?
ਨਹੀਂ, ਹੈ ਤਾਂ ਸਹਿਯੋਗ ਤਾਂ ਹੈਗਾ ਨਾਲ, ਆਪਣਾ ਪੰਜਾਬ ਗੌਰਮਿੰਟ ਦਾ ਵੀ ਹੈ।
ਅੱਛਾ, ਅੱਛਾ, ਅੱਛਾ।
ਪੁਰਾਤਨ ਵਿਭਾਗ ਸਰਕਾਰੀ ਹੈ ਨਾ।
ਅੱਛਾ, ਅੱਛਾ, ਅੱਛਾ।
ਪੂਰੇ ਤਕੜੇ ਉਹਦੇ ਨਾਲ ਤਿਆਰ
ਬਾਹਰ ਦੇ ਬੰਦੇ।
ਸਰਕਾਰ ਦੇ ਬਿਨਾਂ ਤਾਂ ਕਰ ਹੀ ਨਹੀਂ ਸਕਦੇ।
ਵੀ ਬਾਹਰ ਦੇ ਬੰਦੇ ਯੋਗਦਾਨ ਬਾਹਲਾ ਪਾਈ।
ਪੈਸਾ ਵੈਸੇ ਹੀ ਲਾ ਰਹੇ ਨੇ ਸਾਰੇ ਬਾਹਰਲੇ। ਇਹ ਪੁਰਾਤਨ ਵਿਭਾਗ ਤੋਂ ਮਨਜ਼ੂਰੀ ਲੈਣੀ ਪੈਂਦੀ ਤਾਂ ਕੰਮ ਹੁੰਦੇ ਨੇ।
ਬਹੁਤ ਵੱਡੀ ਚੀਜ਼ ਬਣਾਉਣੀ ਹੈ ਇਹ, ਐਂ ਲਾ ਲਓ ਜੀ। ਇਹ ਸਾਰੀ ਤਿਆਰ ਕਰ ਦੇਣਗੇ ਜਿਵੇਂ ਢਹੀ ਪਈ ਹੈ?
ਹਾਂ, ਇਹ ਤਾਂ ਤਿਆਰ ਹੋਏਗੀ।
ਇਹ ਸੇਮ ਉਵੇਂ ਜਿਕਰੇ ਹੋ ਜੂ।
ਨਾਲ ਮਿਊਜ਼ੀਅਮ ਬਣੇਗਾ ਪਰਾਂ। ਉਹ ਕੰਧ ਨਹੀਂ ਹੋਈ ਸਾਡੇ ਸਾਹਮਣੇ?
ਹਾਂ, ਹਾਂ, ਦਿਸ ਰਹੀ ਹੈ।
ਉਹਦੇ ਨਾਲ ਹੀ ਮਿਊਜ਼ੀਅਮ ਬਣਨਾ ਹੈ। ਇਹ ਆਹ ਸਾਈਡ ਤੇ ਪਾਰਕਿੰਗ ਹੈ।
ਠੀਕ ਹੈ ਜੀ।
ਉਹ ਜਾਣੇ ਉਹ 3-4 ਸਾਲ ਤਾਂ ਲੱਗੇ ਨੇ।
ਜਗ੍ਹਾ ਇਹਨਾਂ ਦੀ ਜਗ੍ਹਾ ਹੀ ਪਈ ਹੈ?
ਆ ਮੁੱਲ ਲਈ ਹੁਣ 2 ਕਰੋੜ 85 ਲੱਖ ਦੀ।
ਅੱਛਾ, ਉਹ ਬਾਹਰਲੇ ਬੰਦੇ ਨੇ ਕੀਤੀ?
ਉਹਨੇ ਲਈ ਬਾਹਰ ਆਪ।
ਹੈ?
ਉਹਨਾਂ ਆਪ ਹੀ ਲਈ ਹੋਈ ਹੈ।
ਉਹ ਆਏਂ ਆ ਜੀ ਵੀ ਇਹਦੀ ਕੇਅਰ ਕਰਨੀ ਸੀ ਜਿਵੇਂ।
ਇਹ ਮੈਂ ਕਿਹਨਾਂ ਨਾਲ ਸੰਬੰਧ, ਕਿਹਨਾਂ ਨਾਲ ਰਿਹਾ? ਮੁਸਲਮਾਨ ਸੀਗਾ ਕਿ ਇਹ ਪੰਡਤਾਂ ਚੋਂ ਸੀ?
ਨਹੀਂ, ਟੋਡਰ ਮੱਲ, ਟੋਡਰ ਮੱਲ।
ਸੇਠ ਸੀ ਨਾ ਟੋਡਰ।
ਟੋਡਰ ਚ ਮੁਸਲਮਾਨਾਂ ਚ ਕਿ ਜਾਂ ਖੱਤਰੀਆਂ ਚ।
ਖੱਤਰੀ ਸੀਗਾ ਯਾਰ, ਮੈਂ ਤਾਂ ਐਂ ਸੁਣਿਆ।
100% ਤਾਂ ਖੱਤਰੀ ਤੋਂ
ਖੱਤਰੀ ਸੀ, ਜਿਹੜਾ ਟੋਡਰ ਮੱਲ ਸੀ, ਖੱਤਰੀ ਸੀ।
ਤੂੰ ਕੌਣ ਆ?
ਖੱਤਰੀ ਕੌਣ ਹੁੰਦੇ ਆ?
ਜਿਹੜੇ ਬਹਾਵਲਪੁਰ ਨਾ ਪੰਜਾਬ ਦੁਕਾਨਾਂ ਤੇ, ਸ਼ਹਿਰਾਂ 'ਚ ਦੁਕਾਨਾਂ ਨੇ।
ਉਹ ਜਿਵੇਂ ਉੱਥੇ
ਜਿਨ੍ਹਾਂ ਨੇ ਆਪਾਂ ਹੋਟਲ ਲੈਤਾ ਸੀ।
ਹਾਂ, ਜਿਹਦੇ ਉਹ ਖੱਤਰੀ।
ਉਹ ਖੱਤਰੀ ਸੀ।
ਕੀ ਲਿਆ ਜੀ?
ਹੋਟਲ।
ਹੋਟਲ।
ਅਸੀਂ ਤਾਂ ਉਹੀ ਪੁੱਛ ਲਿਆ, ਮੈਂ ਕਿਹਾ।
ਸ਼ਾਮ ਦੇ ਵੱਜ ਚੁੱਕੇ ਨੇ 7:30। ਹੁਣ ਅਸੀਂ ਤੁਰਦੇ ਹਾਂ ਜੀ ਸਰਹੰਦ ਤੋਂ ਤੇ ਪਹੁੰਚ ਜਾਂਗੇ ਜੀ 10-11 ਵਜੇ ਨੂੰ ਨਾ। ਚਲੋ ਵਧੀਆ ਦਰਸ਼ਨ ਹੋ ਗਏ ਸਾਰੇ ਗੁਰੂ ਘਰਾਂ ਦੇ ਤੇ ਹੁਣ ਆਪਾਂ ਨੇ ਪਾ ਲਈ ਘਰ ਨੂੰ ਵਾਪਸੀ। ਠੀਕ ਹੈ ਜੀ। ਸ਼ਾਮ ਦੇ ਵੱਜ ਚੁੱਕੇ 8, ਹੁਣ ਅਸੀਂ ਵਾਪਸੀ ਤੇ ਸਰਹੰਦ ਗੁਰੂ ਘਰ ਫੇਰ ਪਹੁੰਚ ਗਏ ਤੇ ਹੁਣ ਇੱਥੋਂ ਖਾਣਾ ਖਾ ਕੇ ਫੇਰ ਚੱਲਾਂਗੇ ਪ੍ਰਸਾਦਾ ਛਕ ਕੇ ਬਾਬੇ ਦਾ।
ਦੇਖੋ ਬਰਾਤ ਕਾਸਤੀ ਨਾ ਲੋੜ ਹੀ ਨਹੀਂ ਤੋਂ ਆਪਾਂ ਪਹੁੰਚ ਗਏ ਮੌੜ। ਟਾਈਮ 1:10 ਹੋ ਚੱਲੇ ਆ। ਮੌੜ 1:10 ਤੇ ਮੌੜ ਪਹੁੰਚੇ ਆ। ਹਜੇ 10-15 ਮਿੰਟਾਂ ਦਾ ਰਸਤਾ ਹੋਰ ਪਿਆ ਪਿੰਡ ਜਾਣ ਨੂੰ। 2 ਵਜੇ ਨੂੰ ਜਾ ਕੇ ਕਿਤੇ ਪੈਣ ਦੀ ਸੈਟਿੰਗ ਹੋਊਗੀ। ਅਜਾਨ ਸਰਕੇ ਦਾ ਹੁਣ ਤਾਂ ਨੀਂਦ ਵੀ ਨਹੀਂ ਆਉਂਦੀ। ਆ ਗਿਆ ਆਪਣਾ ਮੌੜਾਂ ਵਾਲਾ ਚੌਂਕ।
ਘਰ ਆ ਗਿਆ।
1:10 ਤੇ ਆਪਾਂ ਮੌੜ ਪਹੁੰਚ ਗਏ ਰਾਤ ਦੇ।
ਆਪਾਂ ਆਪਣਾ ਸਮਾਨ ਲਾਉਣ ਲੱਗੇ ਆ।
ਤੇ ਆ ਗਿਆ ਆਪਣਾ ਮੌੜ ਸ਼ਹਿਰ। ਬਸ ਹੁਣ ਆਪਣਾ ਇੱਥੋਂ ਸਿਰਫ 5-7 ਮਿੰਟਾਂ ਦਾ ਰਸਤਾ ਰਹਿ ਗਿਆ ਸੰਦੋਹਾ,
ਇਹ ਚੱਲਦਾ ਕਿੱਥੇ ਹੈ? ਆਈ ਜਾਂਦਾ।
YouTube ਦਾ ਚੈਨਲ ਹੈ ਨਾ।
ਮੈਨੂੰ ਤਾਂ ਕੱਢ ਕੇ ਦੇ, ਮੈਂ ਵੀ ਦੇਖ ਲਿਆ ਕਰੂੰਗਾ ਖਸਮੋ।
5-7 ਮਿੰਟਾਂ ਦਾ। ਆ ਗਿਆ ਆਪਣਾ ਮੌੜ ਪੁਲ। ਪੁਲ ਉਤਰਦੇ ਆ ਬਸ ਆਪਾਂ ਮੌੜ ਵਾਲਾ।
ਇਹ ਕਿੰਨੇ ਕੁ ਬੰਦੇ ਦੇਖ ਲੈਂਦੇ ਆ ਫਿਰ ਇਹ?
ਪਹੁੰਚਣ ਵਾਲੇ ਆ, 5-4 ਮਿੰਟਾਂ ਦਾ ਰਾਹ ਰਹਿ ਗਿਆ ਆਪਣਾ ਸੰਦੋਹਾ।
ਹਾਂ,
ਮੇਰੇ ਕੋਲ ਆਈ ਜਾਣਗੇ, ਭਰੀ ਜਾਣਗੇ ਇਹਨਾਂ ਦੇ।
ਆ ਗਿਆ ਆਪਣਾ ਪਿੰਡ।
ਮੇਰੇ ਕੋਲੇ ਵੀ ਆਊਗੀ ਇਹ।
ਹੁਣ ਆਪਣਾ ਆਕਾਸ਼ ਉੱਠ ਖੜਿਆ, ਸੁੱਤਾ ਪਿਆ ਸੀ।
ਗੱਡੀ ਵੀ ਕਹੇ ਸੀ ਇੰਨੀ ਭਜਾਈ, ਝੰਡਾ ਦੇਖ ਲਓ ਕਿਵੇਂ ਹੋ ਗਿਆ ਮਾਤਾ ਦਾ।
ਝੰਡਾ ਲਾਇਆ ਸੀ ਮਾਤਾ ਦਾ ਮੂਹਰੇ, ਉਹ ਵੀ ਵਿਚਾਰਾ ਹਵਾ ਨਾਲ ਖਿੰਡ ਚੱਲਿਆ।
ਉਹ ਜਿਹੜਾ ਗਜ਼ਲ ਹੋਇਆ ਪਿਆ ਹੈਗਾ।